ਹਾਂਜੀ, ਲਓ ਜੀ, ਚੌਥੇ ਦਿਨ ਦਾ ਕੰਮ ਚਾਲੂ ਆ। ਪਿਛਲੇ ਪਾਸੇ ਪੈੜ ਕਰਦੇ ਪਏ ਬੰਦੇ। ਪਿਛਲੇ ਪਾਸਿਓਂ ਵੀ ਹੁਣ ਇੱਦਾਂ ਲੈਂਟਰ ਬੰਨਣਾ, ਕੰਧ ਚੱਕਣੀ ਹੈ, ਉਹ ਚੱਕ ਦੇਣੀ ਕੰਪਲੀਟ ਆਪਾਂ ਗਿਆਰਾਂ ਫੁੱਟ ਅੱਜੇ ਪਿੱਛੇ ਕੰਪਲੀਟ ਕਰ ਦੇਣੀ ਹੈ। ਤੇ ਇਹਦੇ ਤੇ ਹੁਣ ਕੱਲ੍ਹ ਦਾ ਲਾਇਆ ਇਹ, ਅੱਜ ਵੀ ਸੁੱਕ ਜੂਗਾ ਤੇ ਕੱਲ੍ਹ ਨੂੰ ਕੰਧ ਚੱਕਾਂਗੇ। ਉਹ ਪਿਛਲੇ ਪਾਸੇ ਲੈਂਟਰ ਲਾਉਣਾ, ਉਹਦੇ ਥੱਲੇ ਕੰਧ ਹੈਗੀ ਆ, ਤਾਂ ਕਰਕੇ ਉਹ ਅੱਜੇ ਹੀ ਕੰਧ ਚੱਕ ਹੋ ਜਾਣੀ ਆ, ਉਹ ਮਜ਼ਬੂਤੀ ਹੈਗੀ ਥੱਲਿਓਂ। ਹਾਂਜੀ, ਲਓ ਜੀ, ਮਿਸਤਰੀ ਕਰਦੇ ਪਏ ਕੰਮ ਤੇ ਮੈਂ ਚੱਲਾਂ ਆ ਹੁਣ ਜਿਹੜੀਆਂ ਆਪਾਂ ਉੱਪਰ ਸਲੇਟਾਂ ਸਲੂਟਾਂ ਜਿਹੀਆਂ ਪਾਉਣੀਆਂ ਤੇ ਗਾਡਰ ਪਾਉਣੇ ਆ। ਗਾਡਰ ਦਾ ਪਤਾ ਕਰਨ ਪਹਿਲਾਂ ਸਲੇਟਾਂ ਪਤਾ ਕਰਨ ਜਾਣਾ ਮੇਲੀ ਨੂੰ, ਸਲੈਬਾਂ, ਤੇ ਫੇਰ ਬਾਅਦ ਵਿੱਚ ਨਿਕਲਦੇ ਆ ਮੇਲੀ ਤੋਂ ਸ਼ਹਿਰ ਵੱਲ ਨੂੰ ਜਾਂ ਇੱਕ ਵਾਰੀ ਘਰ ਆਉਣਾ ਪੈਣਾ। ਬੱਕਰੀ ਉਹ ਮੱਝਾਂ ਲੱਗੀਆਂ ਨਾ ਹੁਣ ਛੱਪੜ ਦੇ ਵਿੱਚ। ਅੱਜ ਕੱਲ੍ਹ ਛੱਪੜ ਤਾਂ ਪਿੰਡਾਂ 'ਚ ਖਤਮ ਹੀ ਹੁੰਦਾ ਆ, ਕਿਤੇ ਕਿਤੇ ਹੀ ਰਹਿੰਦਾ ਮੱਝਾਂ ਮੁੱਝਾਂ ਵਾਲਾ। ਜਿਹੜੀ ਬੈਸਟ ਬੈਸਟ ਬੜੇ ਚਿਰ ਬਾਅਦ ਨੂੰ ਆਇਆ, ਨਵੀਆਂ ਨਵੀਆਂ ਚੀਜ਼ਾਂ ਖੁੱਲ ਗਈਆਂ। ਇਹ ਵਾਲੇ ਰਸਤੇ ਵੱਲੋਂ ਆਏ ਆ ਜੀ, ਇਹ ਪਤਾ ਨੀ ਕੀ ਖੁੱਲ ਗਿਆ, ਮੈਡੀਸਨ ਲੱਗਦਾ ਕੋਈ। ਇੱਥੋਂ ਹੁਣ ਆਪਾਂ ਜਾਣਾ ਇੱਧਰ। ਲਓ ਜੀ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਇੱਥੇ ਹੀ ਆ ਉਹ, ਇੱਥੇ ਹੀ ਆ। ਆਹ ਵਾਲੀਆਂ ਸਲੈਬਾਂ ਚਾਹੀਦੀਆਂ ਆਪਾਂ ਨੂੰ, ਸਲੇਟਾਂ ਲਾਲ ਵਾਲੀਆਂ। ਇਹਦੇ ਅੰਦਰ ਕੋਈ ਕਿੱਧਰ ਆ, ਬੰਦੇ ਨਹੀਂ ਦੀਦੇ ਹੈਗੇ। ਇਹਨਾਂ ਨੇ ਵੀ ਨਵਾਂ ਜੁਗਾੜਮੈਂਟ ਬਣਾ ਲਿਆ ਆ। ਭਾਜੀ। ਹਾਂਜੀ ਸ਼ਾਹ ਜੀ। ਲਓ ਜੀ, ਚਾਰ ਫੁੱਟੀ ਦੋ ਸੌ ਅੱਸੀ ਤੇ ਸਾਢੇ ਚਾਰ ਫੁੱਟੀ ਤਿੰਨ ਸੌ ਵੀਹ। ਆਹ ਹੁਣ ਬਣਾਇਆ ਨਾ ਜੁਗਾੜਮੈਂਟ ਤੁਸੀਂ, ਇਹ ਪਹਿਲਾਂ ਨਹੀਂ ਸੀ ਹੁੰਦਾ। ਤੇ ਨਾਲ ਟਾਇਲ ਵਧੀਆ ਪੱਥਰ ਦਾ ਵੀ। ਸ਼ਹਿਰ ਦੇ ਨਾਲੋਂ ਰੇਟ ਜਾਇਜ਼ ਹੈ ਕਿ ਸ਼ਹਿਰ ਦੇ ਬਰਾਬਰ ਹੀ ਹੈ? ਡਿਜ਼ਾਈਨ ਤਾਂ ਵਧੀਆ।
ਆਹ ਕਿੰਨੀ ਵਧੀਆ ਸੀਨਰੀ। ਕਿਚਨ ਵਾਲੀ, ਵਾਸ਼ਰੂਮ ਵਾਲੀ, ਕਿਚਨ ਵਾਲੀ।
ਕੋਈ ਗੱਲ ਨਹੀਂ।
ਵਾ ਸਾਡੇ ਬਣੇ ਚੌਂਹਠ ਪੀਸ, ਚੌਂਹਠ ਪੀਸ ਦੋ ਸੌ ਪਝੱਤਰ ਦੇ ਹਿਸਾਬ ਨਾਲ ਭਾਈ ਨੇ ਲਾਏ ਤੇ ਬਣ ਗਿਆ ਸਤਾਰਾਂ ਹਜ਼ਾਰ ਛੇ ਸੌ, ਸਤਾਰਾਂ ਹਜ਼ਾਰ ਛੇ ਸੌ ਪੀਸ, ਇਹ ਛੇ ਸੌ ਰੁਪਈਆ ਚੌਂਹਠ ਪੀਸਾਂ ਦਾ।
ਛੇ ਸੌ।
ਰੇਟ ਘੱਟ ਕੀ ਕੀਤਾ, ਪੰਜ ਰੁਪਈਏ ਸਿਰਫ।
इस इतना ही है, आप कहीं भी ट्राई कर लो, आप इसी यही रेट मिलना है, दो सौ अस्सी।
ਲਓ ਜੀ, ਅਸੀਂ ਆ ਗਏ ਗਾਡਰ ਦੇਖਣ। ਗਾਡਰ ਤਾਂ ਮਿਲ ਜਾਣੇ ਇੱਥੋਂ, ਰੇਟ ਵੀ ਸਹੀ ਹੈ ਇਹਨਾਂ ਦਾ। ਮੈਂ ਹੋਰ ਜਗ੍ਹਾ ਤੋਂ ਪਤਾ ਕੀਤਾ ਸੀ, ਉਹਨਾਂ ਦੇ ਰੇਟ ਜ਼ਿਆਦਾ ਦੱਸਦੇ ਸੀਗੇ, ਥੋੜ੍ਹਾ ਜਿਹਾ ਫਰਕ ਆ। ਕੰਪਰੈਸ਼ਰ, ਪ੍ਰੈਸ਼ਰ ਹੋਰਨ ਵਾਲਾ ਵਿੱਚੇ ਨਾਲ ਹੀ ਲੱਗਾ ਹਵਾ ਭਰਨ ਵਾਲਾ ਪੰਪ, ਟੈਂਕੀ। ਉਹ ਰਿਕਸ਼ੇ ਦੇ ਟਾਇਰ ਵੀ ਹੈਗੇ ਆ, ਮੈਂ ਕਹਿੰਦਾ ਰਿਕਸ਼ੇ ਨੂੰ ਟਾਇਰ ਵੀ ਪਾ ਦੇਵਾਂਗੇ। ਲਓ ਜੀ, ਇੱਧਰ ਕਿਸਾਨ ਯੂਨੀਅਨ ਚੱਲੀ ਆ ਧਰਨਾ ਲਾਉਣ ਬੰਗਾ ਬੰਗਾ ਰੋਡ ਤੇ ਕਿ ਜੀਟੀ ਰੋਡ ਤੇ, ਕਿਉਂਕਿ ਝੋਨੇ ਚੱਕ ਨਹੀਂ ਹੋ ਰਹੇ ਹੈਗੇ। ਸਰਕਾਰ ਝੋਨੇ ਚੱਕਦੇ ਨਹੀਂ, ਕਿਸਾਨਾਂ ਦੀਆਂ ਟਰਾਲੀਆਂ ਭਰੀਆਂ ਖੜੀਆਂ ਆ ਮੰਡੀ ਦੇ ਵਿੱਚ। ਉਹ ਚੱਲੇ ਆ ਟਰਾਲੀਆਂ ਦਾ ਤੇ ਬੰਦਿਆਂ ਦਾ ਕਾਫਲਾ। ਚਟਾਲਾ ਸ਼ਾਇ ਹੋ ਗਿਆ, ਹੁਣ ਦੂਜਾ ਉਹ ਹੋ ਗਿਆ ਹਾੜੂ ਚਟਾਲੇ ਦਾ ਬੀਜ।
ਦੂਜਾ।
ਹਾਂਜੀ, ਲਓ ਜੀ, ਪਿਛਲੀ ਕੰਧ ਤਾਂ ਹੋ ਗਈ ਕੰਪਲੀਟ, ਠੀਕ ਆ। ਬਸ ਇਹ 'ਤੇ ਦੋ ਰਦੇ ਹੋਰ ਲਾਉਣੇ ਆ ਗਾਡਰ ਰੱਖਣ ਦੇ ਲਈ। ਕੰਮ ਖਿੱਚ ਹੋ ਗਿਆ ਬਸ। ਹੁਣ ਕੱਲ੍ਹ ਨੂੰ ਮਿਸਤਰੀ ਕੱਲ੍ਹ ਨੂੰ ਮਿਸਤਰੀ ਛੁੱਟੀ 'ਤੇ ਆ, ਉਹਨਾਂ ਆਉਣਾ ਨਹੀਂ ਹੈਗਾ, ਕਿਉਂਕਿ ਐਤਵਾਰ ਦੀ ਛੁੱਟੀ ਨਹੀਂ ਸੀ ਕੀਤੀ ਤੇ ਫਿਰ ਕੱਲ੍ਹ ਨੂੰ ਇੱਕ ਬੰਦੇ ਨੂੰ ਕੰਮ ਸੀ ਤੇ ਉਹ ਫਿਰ ਸਾਰੇ ਛੁੱਟੀ 'ਤੇ ਆ। ਤੇ ਪਰਸੋਂ ਆ ਕੇ ਹੁਣ ਅੱਗੇ ਰਦੇ ਲੱਗ ਜਾਣੇ ਤੇ ਖੋਲੀਆਂ ਖੋਲੀਆਂ ਬਣ ਜਾਣੀਆਂ। ਕੱਲ੍ਹ ਨੂੰ ਇੱਕ ਹੋਰ ਬੰਦੇ ਨਾਲ ਮਿਲਵਾਉਂਦੇ ਆ ਤੁਹਾਨੂੰ। ਬੰਦਾ ਆ ਰਿਹਾ ਬਾਹਰੋਂ ਆਪਣਾ ਛੁੱਟੀ ਕੱਟਣ ਇੰਡੀਆ, ਛੁੱਟੀ ਅੱਠਾਂ ਮਹੀਨਿਆਂ ਬਾਅਦ ਫੇਰ ਵਾਪਸੀ। ਅੱਠ ਕੁ ਮਹੀਨੇ ਹੋਏ ਆ ਗਏ ਨੂੰ ਹਜੇ ਉਹਨੂੰ। ਤੇ ਮੌਸਮ ਦੇਖੋ ਕਿੰਨਾ ਵਧੀਆ ਹੋਇਆ ਆ, ਸਾਢੇ ਸੱਤ ਹੋ ਚੱਲੇ ਆ ਤੇ ਧੁੰਦ ਪਈ ਓ ਆ।
ਇਹ ਖੂਹ ਤੇ ਆਇਆ ਸਵੇਰੇ, ਚਟਾਲਾ ਬੀਜਣਾ ਸੀਗਾ ਤੇ ਟਰੈਕਟਰ ਲੈਣ ਆਇਆ। ਵੱਡਾ ਟਰੈਕਟਰ ਦਾ ਮੈਨੂੰ ਲੱਗਦਾ ਕਣਕ ਆਪਣਾ ਉਹਨੇ ਝੋਨਾ ਵੱਢਣਾ ਹੋਣਾ ਅੱਜ, ਤੇ ਛੋਟਾ ਲੈ ਚੱਲਦੇ ਆ ਮਹਿੰਦਰਾ ਹੀ। ਓਏ ਪੰਛੀਆਂ ਦੀਆਂ ਆਵਾਜ਼ਾਂ ਕਿੰਨੀਆਂ ਵਧੀਆ ਹੁੰਦੀਆਂ ਸਵੇਰੇ ਸਵੇਰੇ। ਅੱਖਾਂ ਦੇ ਕੁੱਤੇ ਦੀਆਂ ਐਨ ਬਰਾਊਨ। ਹਾਂ ਪੁੱਤ, ਇੱਧਰ ਆ। ਲੈ। ਲਓ ਜੀ ਚਟਾਲਾ ਇੱਧਰ ਚਾਚੇ ਵਾਲਾ ਤਾਂ ਉੱਗ ਵੀ ਪਿਆ ਆ, ਉਂਗਰਿਆ ਆ। ਮੈਂ ਵੀ ਚੱਲਾਂ ਹੁਣ ਚਟਾਲਾ ਬੀਜਣ, ਖੱਤਾ ਪਾ ਦਈਏ। ਰੂਟਾਵੀਟਰ ਪਾ ਲਿਆ, ਰੂਟਾਵੀਟਰ ਫੇਰ ਕੇ ਸ਼ਾਮ ਨੂੰ ਪਾਵਰ ਆਉਣੀ ਆ ਤੇ ਛਿੱਟਾ ਦੇ ਦੇਵਾਂਗੇ। ਮੇਰਾ ਵੀ ਖੱਤਾ ਕਦੋਂ ਦਾ ਵਿਹਲਾ ਹੋਇਆ ਤੇ ਬੀਜਿਆ ਹੁੰਦਾ, ਹੁਣ ਨੂੰ ਮੇਰਾ ਵੀ ਇੰਨਾ ਇੰਨਾ ਉਂਗਰ ਆਉਣਾ ਸੀਗਾ ਪੱਠੇ। ਚਲੋ ਕੋਈ ਨਹੀਂ, ਹਜੇ ਵੀ ਲੇਟ ਨਹੀਂ ਹੈਗੇ। ਲਓ ਜੀ, ਮੈਂ ਸੋਚਦਾ ਪਹਿਲਾਂ ਉਹ ਵੀ ਪੱਠੇ ਵੱਢ ਹੀ ਲਵਾਂ, ਫਿਰ ਸਾਰਾ ਹੀ ਵਾਹ ਹੋ ਜਾਊਗਾ। ਟਰੈਕਟਰ ਤਾਂ ਲਿਆਂਦਾ ਆ, ਇਹ ਦੂਜਾ ਟਰੈਕਟਰ ਵੀ ਆ ਗਿਆ, ਚੱਲੇ ਮੰਡੀ, ਟਰਾਲੀ ਭਰੀ ਖੜੀ ਆ, ਤਲਾਈ ਤਲੂਈ ਲੱਗ ਪਈ ਹੁਣ, ਕੱਲ੍ਹ ਧਰਨਾ ਲੱਗਾ ਸੀਗਾ। ਤੇ ਇਹ ਹੁਣ ਜਾਊਗੇ ਮੰਡੀ ਨੂੰ, ਤੇ ਆਪਾਂ ਜਰਾ ਪਹਿਲਾਂ ਖੱਤੇ 'ਚ ਟਰੈਕਟਰ ਖੜਾ ਕਰ ਦਿੱਤਾ ਆ। ਪਹਿਲਾਂ ਉਹ ਪੱਠੇ ਵੱਢ ਲਵਾਂ ਯਾਰ, ਦਾਤੀ ਇਹਦੇ ਵਿੱਚੇ ਪਈ ਹੋਣੀ ਆ। ਇਹ ਗਲਵਜ਼ ਗਲੂਵਜ਼ ਹਵੇਲੀ ਪਏ ਆ, ਸਕੂਟਰੀ ਮੈਂ ਖੁਦ ਖੜੀ ਕਰਿਆ ਆ।
ਗੈਟ ਤੋਂ ਨਾ ਉੱਪਰ ਵੱਢੀ। ਉੱਪਰ ਆ ਉੱਪਰ ਹਵਾ ਵੀ ਥੱਲੋਂ ਪੈਣਾ ਫੇਰ ਹੀ ਸੁੱਕਦਾ, ਨਹੀਂ ਤੇ ਥੱਲੋਂ ਰਗੜ ਕੇ।
ਕੋਈ ਨਹੀਂ ਗੈਟ ਤੇ ਵੜਦੀ ਭਰਾਵਾ।
ਹਾਂਜੀ ਹਾਂਜੀ, ਲਓ ਜੀ ਪੱਠੇ ਵੱਢ ਲਏ ਆਪਾਂ, ਹਜੇ ਖੱਤਾ ਵਾਹੁਣਾ ਆ। ਮੈਂ ਸੋਚਿਆ ਚੱਲ ਇੱਥੇ ਪੱਠੇ ਸੀਗੇ ਜਿਹੜੇ ਨਾ ਖੜੇ, ਉਹ ਹਜੇ ਪੰਜ ਕੁ ਭਰੀਆਂ ਸੀਗੀਆਂ, ਉਹ ਸਾਰੀ ਜਗ੍ਹਾ ਖਾਲੀ ਕਰ ਦਿੱਤੀ ਆ। ਘੰਟਾ ਤਾਂ ਇੱਕ ਲੱਗ ਗਿਆ, ਪਰ ਹੁਣ ਇੱਦਾਂ ਵੀ ਸਾਰੇ ਖੱਤੇ 'ਚ ਬੀਜ ਹੋ ਜੂਗੇ ਚਟਾਲਾ। ਨਹੀਂ ਤਾਂ ਜੇ ਇਹ ਮੈਂ ਦੋ ਦਿਨਾਂ ਬਾਅਦ ਵੱਢਦਾ, ਫਿਰ ਇਹਨੂੰ ਬੀਜਣ ਦੇ ਲਈ ਜਦੋਂ ਤੱਕ ਆਹ ਨਹੀਂ ਸੀ ਵੱਢ ਹੁੰਦੇ ਉਦੋਂ ਤੱਕ ਫਿਰ ਉਡੀਕਣਾ ਪੈਣਾ ਸੀਗਾ। ਤੇ ਹੁਣ ਮੈਂ ਪਹਿਲਾਂ ਪੱਠੇ ਹਵੇਲੀ ਛੱਡੇ ਹੀ ਆਉਣਾ, ਹਵੇਲੀ ਪੱਠੇ ਛੱਡ ਕੇ ਰਿਕਸ਼ਾ ਤੇ ਗਾਈਆਂ ਨੂੰ ਪਾਣੀ ਪੂਣੀ ਪਿਲਾ ਕੇ ਅੰਦਰ ਬੰਨ੍ਹ ਕੇ, ਕਿਉਂਕਿ ਹੁਣ ਸਵਾ ਕੁ ਨੌ ਹੋ ਗਏ ਆ, ਤੇ ਫਿਰ ਜਿਵੇਂ ਵਾਹੁਣ ਲੱਗ ਪਿਆ ਡੇਢ ਦੋ ਘੰਟੇ ਲੱਗ ਜਾਣੇ ਆ ਫਿਰ ਗਾਈਆਂ ਤੱਕ, ਉਦੋਂ ਤੱਕ ਧੁੱਪ ਆ ਜਾਣੀ ਆ, ਤੇ ਗਾਈਆਂ ਅੰਦਰ ਕਰ ਕੁਰ ਕੇ ਫੇਰ ਆਉਣਾ ਹੁਣ ਦਸ ਕੁ ਵਜੇ ਖੱਤਾ ਵਾਹੁਣ। ਤੇ ਹੁਣ ਚੱਲਦੇ ਆ ਪਹਿਲਾਂ ਹਵੇਲੀ ਨੂੰ ਪੱਠੇ ਲੈ ਕੇ, ਭਰੀਆਂ ਬੰਨੀਆਂ ਪਈਆਂ ਚੱਕੀਏ, ਤਿੰਨ ਭਰੀਆਂ। ਮੈਂ ਉਹ ਰਿਕਸ਼ਾ ਖੜਾ ਪਰੇ ਕਿੱਥੇ ਜਾ ਕੇ ਉਹ ਉੱਥੇ ਰੱਖਿਆ ਆ। ਦੋ ਖੱਤਿਆਂ ਦੀ ਬਾੜ ਤੁਰ ਕੇ ਜਾਣੀ ਪੈਂਦੀ ਇੱਥੋਂ, ਪੱਠੇ ਇੰਨੀ ਦੂਰ ਆ।
ਉਹ ਲੱਗਾ ਸੀ ਪਾਉਣ, ਅੱਧੇ ਖੱਤੇ 'ਚ ਪਾਤੀ ਸੀਗੀ ਤੇ ਅੱਧੇ 'ਚ ਪਾਉਣੀ ਸੀਗੀ। ਸ਼ਾਮ ਨੂੰ ਨਟੇ ਡਿੱਗ ਗਿਆ ਖੱਤੇ ਦੇ ਵਿੱਚ। ਜਿੱਦਾਂ ਨਟ ਢਿੱਲਾ ਸੀਗਾ, ਸਵੇਰੇ ਪਹਿਲਾਂ ਪਾਇਆ ਕੱਸ ਕੇ ਆ, ਹੁਣ ਮੈਂ ਇੱਥੇ ਆ ਕੇ ਗੇੜਾ ਰੁਕ ਗਿਆ, ਦੇਖਿਆ ਤਾਂ ਨਟੇ ਡਿੱਗ ਗਿਆ। ਹੁਣ ਕੋਈ ਜੁਗਾੜ ਕਰਦੇ ਪਏ ਵੀ ਜੇ ਹੋਈ ਫੇਰ। ਲਓ ਜੀ, ਗੱਲ ਬਣੀ ਨਹੀਂ ਹੈਗੀ ਉਹ ਪੈਨ ਵਾਲੀ। ਉਹ ਸਾਈਕਲ ਫੜ ਕੇ ਉੱਥੋਂ ਭਈਏ ਦਾ ਚੱਲੇ ਹਵੇਲੀ ਨੂੰ ਨਟ ਲੈਣ ਕੋਈ, ਦੇਖਦਾ ਮਿਲ ਜਵੇ ਉਸ ਸਾਈਜ਼ ਦਾ, ਨਹੀਂ ਤਾਂ ਕੰਮ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ। ਲੋਕਾਂ ਦੇ ਚਟਾਲੇ ਉੱਗ ਵੀ ਗਏ ਆ, ਅਸੀਂ ਹਜੇ ਬੀਜਣ ਲੱਗੇ ਬਿਪਤਾ 'ਚ ਪਏ ਹਾਂ। ਮੈਂ ਕਿਹਾ ਚਟਾਲਾ। ਲਓ ਜੀ, ਆਹ ਲੈ ਕੇ ਆਉਂਦੇ ਆ ਆਪਾਂ, ਹੁਣ ਦੇਖਦੇ ਹਾਂ ਕੰਮ ਆਉਂਦੇ ਆ ਜਾਂ ਨਹੀਂ, ਕੀ ਬਣਦਾ।
ਲੈ ਬਈ, ਬਣ ਗਈ ਗੱਲ ਪਹਿਲੇ ਨਟ ਦੇ ਨਾਲ ਹੀ। ਕਿਸਮਤ ਦੇ ਨਾਲ ਦੋਨੇ ਚਾਬੀਆਂ ਲੱਗ ਗਈਆਂ। ਅੰਦਾਜ਼ੇ ਨਾਲ ਦੋ ਚਾਬੀਆਂ ਲਿਆਂਦੀਆਂ ਸੀਗੀਆਂ, ਦੋਨੇ ਫਿੱਟ ਆ ਗਈਆਂ।
ਜਦੋਂ ਕਹਿੰਦੇ ਕਹਿੰਦੇ ਹੁੰਦੇ ਨਾ ਦਿਨ ਖਰਾਬ ਹੋਵੇ ਤਾਂ ਕੁਝ ਵੀ ਸਹੀ ਨਹੀਂ ਹੁੰਦਾ ਹੁੰਦਾ। ਪਹਿਲਾਂ ਨਟ ਟੁੱਟਾ, ਉਹ ਨਟ ਪਾਇਆ, ਠੀਕ ਹੈ, ਫਿਰ ਦੋ ਕੁ ਗੇੜੇ ਲਾਏ ਆਪਣੀ ਟੋਪ ਲਿੰਗ ਦੀ ਗੁੱਲੀ ਡਿੱਗ ਗਈ, ਇਹ ਜਾ ਕੇ ਫਸ ਗਈ ਉਹਦੇ ਵਿੱਚ, ਆਪਣੀ ਆ ਸ਼ਾਫਟ ਦੇ ਵਿੱਚ। ਇਹਨੂੰ ਕੱਢਿਆ, ਉਹਦੀ ਪੱਤੀ ਜਿਹੀ ਟੁੱਟ ਗਈ। ਇਹਨੂੰ ਕੱਢਿਆ, ਟਰੈਕਟਰ ਉਦੋਂ ਸਟਾਰਟ ਖੜਾ। ਜਦੋਂ ਕੰਮ ਹੋ ਗਿਆ ਮੈਂ ਟਰੈਕਟਰ ਬੰਦ ਕੀਤਾ ਜਰਾ ਕੁ, ਉਹ ਆਪਣੀ ਆਹ ਕੱਢਣ ਦੇ ਲਈ ਟੋਪ ਲਿੰਗ। ਹੁਣ ਟਰੈਕਟਰ ਹੀ ਸਟਾਰਟ ਹੁੰਦਾ ਪਿਆ। ਸਵੇਰ ਦਾ ਦਸ ਵਾਰ ਟਰੈਕਟਰ ਸਟਾਰਟ ਬੰਦ ਕੀਤਾ ਹੋਣਾ। ਕਹਿੰਦੇ ਆ ਨਾ ਵੀ ਦਿਨੇ ਹੀ ਖਰਾਬ ਆ। ਤਿੰਨ ਵਾਰ ਕੰਮ ਰੁਕ ਗਿਆ ਖੱਤਾ ਪਾਉਂਦੇ ਪਾਉਂਦੇ। ਸਵੇਰ ਦਾ ਅੱਠ ਵਜੇ ਦਾ ਲੱਗਾ, ਆਖਰੀ ਗੇੜਾ ਰਹਿ ਗਿਆ ਸੀ ਆਹ ਵਾਲਾ। ਕਦੀ ਇਹਨੂੰ ਕੁਛ ਹੋ ਜਾਂਦਾ, ਕਦੀ ਉਹਨੂੰ ਕੁਛ ਹੋ ਜਾਂਦਾ। ਓ ਮਾਈ ਗੋਡ। ਹਾਂਜੀ, ਲਓ ਜੀ, ਖੱਤਾ ਕਰਤਾ ਤਿਆਰ, ਬੱਟਾ ਬੁੱਟਾ ਪਾ ਕੇ ਆਏ ਆ ਜਿੰਦਾ ਲਿਆ ਕੇ। ਤੇ ਸਵੇਰ ਦੇ ਲੱਗੇ ਆ ਅੱਠ ਵਜੇ ਤੇ ਦੋ ਵੱਜ ਚੱਲੇ ਆ, ਧਾਰਾਂ ਦਾ ਟਾਈਮ ਹੋ ਗਿਆ। ਸਾਰੀ ਦਿਹਾੜੀ ਇੱਥੇ ਹੀ ਨਿਕਲ ਗਈ। ਦਿਨ ਬਹੁਤ ਖਰਾਬ ਸੀ ਅੱਜ ਦਾ, ਬਹੁਤ ਜ਼ਿਆਦਾ।
ਸੋ ਜਸ ਤੇਰਾ ਗਾਵੈ। ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਭਰਵਾਸਾ ਤੇਰਾ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਚਾਈ।
ਹਾਂਜੀ, ਲਓ ਜੀ, ਪਿਛਲੀ ਕੰਧ ਹੋ ਗਈ ਕੰਪਲੀਟ, ਗਿਆਰਾਂ ਫੁੱਟ ਦੀ ਉਚਾਈ ਕਰਤੀ ਤੇ ਹੁਣ ਅਗਲੀ ਦੇ ਲੱਗੇ ਰਤੇ ਲੱਗਣੇ, ਇਹ ਵੀ ਅੱਜ ਕੰਪਲੀਟ ਹੋ ਜਾਣੀ। ਕੱਲ੍ਹ ਨੂੰ ਲਿਆ ਕੇ ਗਾਡਰ ਰੱਖ ਦੇਣੇ ਉੱਪਰ ਤੇ ਫਿਰ ਉਹਦੇ ਤੇ ਬਾਹਰ ਲਾ ਕੇ ਪਰਸੋਂ ਚੌਥ ਤੱਕ ਸਲੈਬਾਂ ਦਾ ਵੀ ਕੰਮ ਹੋ ਜਾਣਾ। ਬਾਕੀ ਚਾਰ ਪੰਜ ਛੇ ਦਿਨ ਲੱਗਣ, ਪੰਜ ਕੁ ਦਿਨ ਲੱਗਣੇ ਸ਼ੈੱਡ ਬਣਨ ਨੂੰ। ਹਾਂਜੀ, ਲਓ ਜੀ, ਦਨਾਲੀ ਹੁਣੀ ਖਾਣ ਲੱਗੇ ਆ ਰੋਟੀ ਪਾਣੀ। ਹਜੇ ਤਾਂ ਪੰਜ ਵਜੇ ਆ ਤੇ ਦਿਨ ਲੱਗਾ ਛਿਪਣ ਤੇ ਕੰਮ ਆਪਣਾ ਹੋ ਗਿਆ ਕੰਧਾਂ ਚੱਕਣ ਵਾਲਾ ਕੰਪਲੀਟ। ਕੱਲ੍ਹ ਨੂੰ ਰੱਖ ਹੋ ਜਾਣੇ ਗਾਡਰ। ਇੱਧਰ ਆ ਬੰਦਾ ਦੇਖੋ, ਇਹ ਬੰਦਾ ਵੀ ਨਵਾਂ ਵਿੱਚ। ਹੈਲੋ ਫਰੈਂਡਸ,
ਹੈਲੋ ਫਰੈਂਡ।
ਇਹ ਵੀ ਆ ਗਿਆ। ਇੱਕ ਗਿਆ ਤੇ ਸਿਮਰਨ ਗਿਆ ਇੰਗਲੈਂਡੀਆ ਗਿਆ ਤੇ ਇਟਾਲੀਅਨ ਬੁਆਏ ਆ ਗਏ। ਤੇ ਪਿੱਛਿਓਂ ਵੀ ਐਨ ਕੰਪਲੀਟ ਕਰਤਾ, ਚੱਕ ਦਿੱਤਾ। ਇਹ ਆਪਾਂ ਗਿਆਰਾਂ ਫੁੱਟ ਤੇ ਰਖਾਈ ਆ
ਇੱਕ, ਦੋ, ਤਿੰਨ, ਚਾਰ, ਪੰਜ, ਸੱਤ ਗਾਡਰ ਹੋਣੇ।
ਤੇ ਨੌ ਗਾਡਰ। ਹੁਣ ਬਸ ਕੱਲ੍ਹ ਨੂੰ ਉਹ ਪਰਲੇ ਪਾਸੇ ਕੰਧ ਚੱਕ ਕੇ ਤੇ ਗਾਡਰ ਰੱਖ ਦੇਣੇ ਆ, ਫੇਰ ਬਾਅਦ ਚ ਅੰਦਰ ਖੋਲੀਆਂ ਖੋਲੀਆਂ ਦਾ ਕੰਮ ਚਾਲੂ। ਹਾਂਜੀ, ਲਓ ਜੀ, ਇੱਕ ਇੱਟਾਂ ਦਾ ਹੋਰ ਆ ਗਿਆ, ਹਜ਼ਾਰ ਇੱਟ ਹੋਰ ਆ ਗਈ ਹੈ। ਇੱਕ ਉੱਦਣ ਹਜ਼ਾਰ ਲੈ ਕੇ ਆਂਦੀ ਸੀਗੀ ਆਪਾਂ ਪਰਸੋਂ ਤੇ ਹਜ਼ਾਰ ਹੋਰ ਆ ਗਈ ਤੇ ਪੰਜ ਸੌ ਸਵੇਰ ਨੂੰ ਹੋਰ ਆਊਗੀ, ਪੰਦਰਾਂ ਸੌ ਇੱਟ, ਪੰਤਾਲੀ ਸੌ ਇੱਟ ਆ ਗਈ ਤੇ ਪੰਜ ਸੌ ਮੇਰੇ ਕੋਲ ਪਈ ਸੀ, ਯਾਨੀ ਕਿ ਪੰਜ ਹਜ਼ਾਰ ਇੱਟ ਲੱਗ ਜਾਣੀ ਇਹਦੇ ਵਿੱਚ ਵਿੱਚ। ਮੈਨੂੰ ਸੀਗਾ ਵੀ ਤਿੰਨ ਕੁ ਹਜ਼ਾਰ ਇੱਟ ਲੱਗਣੀ, ਪਰ ਅੰਦਾਜ਼ੇ ਗਲਤ ਹੋ ਹੀ ਜਾਂਦੇ ਹੁੰਦੇ ਆ। ਦੋ ਫੁੱਟ ਵੀ ਜਗ੍ਹਾ ਚੱਕਦਾ ਤਾਂ ਸਿੱਧੀ ਪੰਜ ਸੌ ਸੱਤ ਸੌ ਇੱਟ ਗਈ ਇੰਨੇ ਘੇਰੇ ਦੇ ਵਿੱਚ ਚਾਰੇ ਪਾਸੇ ਘੁੰਮ ਕੇ।
ਹਜੇ ਤਾਂ ਇੱਥੇ ਪੜਦੇ ਹੋਣੇ ਆ ਦੋ ਪਾਸੇ, ਇੱਧਰ ਉੱਧਰ, ਅੰਦਰ ਖੋਲ੍ਹਣੀਆਂ ਬਣਨੀਆਂ, ਫਿਰ ਫਰਸ਼ ਲੱਗਣਾ ਆ, ਫਿਰ ਬਾਹਰ ਵੀ ਲੱਗਣਾ। ਹਜੇ ਉੱਪਰ ਜਦੋਂ ਸਲੈਬਾਂ ਪੈਣੀਆਂ, ਉਹਦੇ ਉੱਪਰ ਵੀ ਦੋ ਰਦੇ ਲੱਗਣੇ ਆ ਇੱਟਾਂ ਦੇ। ਉਹ ਤੋਂ ਬਾਅਦ ਫਿਰ ਜਾ ਕੇ ਜਿਹਨੂੰ ਆਪਾਂ ਜੰਗਲਾ ਜਿਹਾ ਕਹਿ ਦਈਦਾ ਆ, ਬਨੇਰਾ ਬਣਾਉਣਾ ਆ।
ਕਰਤੇ ਹੁਕਮ ਨ ਕਰਣਾ ਜਾਏ।
ਖਲਾਰਾ ਹੀ ਖਲਾਰਾ ਪਿਆ ਹਵੇਲੀ।
ਪਾਤਸ਼ਾਹ ਸਾਂ ਪਾਤ।
ਲਓ ਜੀ, ਆ ਗਏ ਗਾਡਰ ਲੈਣ। ਗਾਡਰ ਗਾਡਰ ਗਾਡਰ। ਰਾਤ ਪੈ ਗਈ ਆ।
हटिया आया तो जी। पट दियो, पलट दीजिए।
ਪੰਜਾਹ ਚਾਲੀ ਪੰਜਾਹ ਸੱਠ ਸੱਤਰ। ਆਹ ਗਾਡਰ ਚਾਲੀ ਕਿੱਲੋ ਦਾ ਆ। ਪਹਿਲਾਂ ਤੀਹ ਕਿੱਲੋ ਦਾ ਸੀਗਾ, ਉਹਦਾ ਹਲਕਾ ਆ, ਉਹ ਇੱਕੋ ਹੀ ਲਿਆ। ਆਪਾਂ ਨੂੰ ਹੈਵੀ ਗਾਡਰ ਚਾਹੀਦੇ ਆ। ਹਜੇ ਆਪਾਂ ਨੂੰ ਤਿੰਨ ਗਾਡਰ ਮਿਲੇ ਨਹੀਂ ਹੈਗੇ ਇੱਥੇ। ਦੋ ਗਾਡਰ ਚਾਹੀਦੇ ਆ ਮੈਨੂੰ ਸੋਲਾਂ ਫੁੱਟ, ਇੱਕ ਚਾਹੀਦਾ ਪੰਦਰਾਂ ਫੁੱਟਾ।
कहाँ ले जा रहे गाड़ी?
ਲਓ ਜੀ, ਛੋੜ ਦੇ ਤੇ ਮੇਰਾ ਬਾਈ। ਉਹਦੇ ਵਿੱਚੋਂ ਇੱਕ ਟੋਟਾ ਕੱਟਦੇ, ਮੈਨੂੰ ਲੱਗਦਾ ਤਿੰਨ ਸੌ ਕਿੱਲੋ ਹੋ ਜਾਣਾ, ਤਿੰਨ ਕੁਆਂਟਲ ਹੋ ਜਾਣਾ।
कितना हुआ?
ਤਿੰਨ ਕੁਇੰਟਲ ਹੋ ਗਏ।
ਉਹ ਕੱਢ ਲਿਆ ਕਿ ਇੱਥੇ ਕੱਢਦੇ, ਮੈਂ ਘਰ ਕਿੱਥੇ ਕੱਟਣਾ ਆ।
वो कर दूंगा, पहले आप रेट
ਰੇਟ ਹੋ ਗਿਆ ਪਾਸ।
तो जो क्लियर करना है, वजन बताना पड़ता है ना भाई।
ਲੋ ਜੀ ਗਾਡਰਾਂ ਦਾ ਲੋ ਜੀ ਗਾਡਰਾਂ ਦਾ ਹੱਲ ਕਰ ਲਿਆ ਆ। ਇਹਨਾਂ ਦੇ ਕੋਲ ਵੀਹ ਫੁੱਟੇ ਗਾਡਰ ਸੀਗੇ, ਉਹ ਭਾਜੀ ਨਾਲ ਗੱਲ ਕੀਤੀ ਵੀ ਮੈਨੂੰ ਉਹ 'ਚੋਂ ਕੱਟ ਕੇ ਦੇ ਦੇ, ਦੋ ਬਣਾਉਣੇ ਆ ਸੋਲਾਂ ਫੁੱਟੇ ਤੇ ਇੱਕ ਬਣਾਉਣਾ ਪੰਦਰਾਂ ਫੁੱਟਾ। ਪਰ ਉਹਦੇ ਵਿੱਚ ਥੋੜ੍ਹਾ ਘਾਟਾ ਆ। ਘਾਟਾ ਇਹ ਆ ਵੀ ਪਹਿਲਾਂ ਜਿਹੜੇ ਆਪਾਂ ਗਾਡਰ ਲਏ ਸਾਰੇ ਅਠਤਾਲੀ ਰੁਪਏ ਕਿੱਲੋ ਦੇ ਹਿਸਾਬ ਨਾਲ ਲਏ, ਉਹ ਤਿੰਨ ਕੁਆਂਟਲ ਬਣਿਆ ਆ ਤੇ ਸਾਢੇ ਚੌਦਾਂ ਹਜ਼ਾਰ ਰੁਪਈਆ ਸਮਥਿੰਗ ਕੁਛ ਬਣਿਆ। ਤੇ ਇਹ ਵਾਲੇ ਗਾਡਰ ਆਪਾਂ ਨੂੰ ਮਿਲੇ ਆ ਪੰਜਾਹ ਰੁਪਏ ਦੇ ਹਿਸਾਬ ਦੇ ਨਾਲ ਕਿੱਲੋ, ਤਿੰਨ ਗਾਡਰ ਜਿੰਨੇ ਵੀ ਵਜਨ ਦੇ ਹੋ ਗਏ ਪੰਜਾਹ ਦੇ ਹਿਸਾਬ ਨਾਲ। ਤੇ ਜਿਹੜਾ ਇਹਦੇ ਵਿੱਚ ਬਾਅਦ 'ਚੋਂ ਟੋਟਾ ਬਚਣਾ ਆ ਚਾਰ ਫੁੱਟ ਦਾ, ਵੀਹ ਦੇ ਵਿੱਚੋਂ ਸੋਲਾਂ ਦਾ ਕੱਟ ਕੇ ਚਾਰ ਦਾ ਟੋਟਾ ਬਚਣਾ ਆ, ਉਹ ਬਾਅਦ 'ਚੋਂ ਆਪਾਂ ਇਹਨਾਂ ਨੂੰ ਵੇਚ ਦੇਣਾ ਵਾਪਸ, ਉਹ ਜਾਣਾ ਬਤਾਲੀ ਰੁਪਏ ਕਿੱਲੋ, ਅੱਠ ਰੁਪਏ ਖੜੇ ਪੈਰ ਘਾਟਾ ਤੇ ਦੋ ਰੁਪਏ ਮਹਿੰਗਾ, ਦਸ ਰੁਪਏ ਕਿੱਲੋ ਦੇ ਪਿੱਛੇ ਘਾਟਾ ਨਿਕਲ ਗਿਆ। ਜੇ ਪੰਜਾਹ ਕਿੱਲੋ ਵੀ ਵਾਧੂ ਨਿਕਲਦਾ ਤਾਂ ਦੇਖ ਲੈ ਕਿੰਨਾ ਘਾਟਾ ਗਿਆ, ਪੰਜ ਸੌ ਦਾ ਘਾਟਾ ਖੜੇ ਪੈਰੇ। ਤੇ ਚੱਕਰੀ ਚੱਲਦੀ ਹੁੰਦੀ ਹੈ ਹਨਾ।